ਜੀ ਸਾਹਿਬ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ 파ਗਿੰਦਰ ਮੀਨਾ ਜੀ ਦੀ ਦਿਸ਼ਾ ਨਿਰਦੇਸ਼ੇ ਇਲੈਕਸ਼ਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਿਤੀ 16 4 24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ ਸੀਆਈਏ ਮਲੋਟ ਅਤੇ ਏਜੀਟੀਐਫ ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜ਼ਿੰਦਾ ਰਾਉਂਡ 32 ਬੋਰ ਦੇ ਬਰਾਮਦ ਹੋਏ ਹਨ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ਼੍ਰੀ ਮੁਖਸਰ ਸਾਹਿਬ ਦੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਵਿੱਚ ਸਨ ਸਰ ਇਹਨਾਂ ਨੂੰ ਪੱਲੇ ਮੁਕਦਮੇ ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬুল ਖਰਾਨਾ ਤਹਿਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ ਇਹ ਵੀ ਲੰਬੀ ਸਬਡਿਵੀਜ਼ਨ ਦੇ ਹਨ ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕਦਮੇ ਦਰਜ ਹਨ ਸਰ ਇਹਦਾ ਪਤਾ ਲੱਗਿਆ ਕਿ ਕੀ ਵਾਰਦਾਤ ਨੂੰ ਬੰਦ ਕਰਦੇ ਨਹੀਂ ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਹੈ ਬਟ ਇਹ ਡੈਸਪਰੇਟ ਸੀਗੇ ਨਾ ਕੋਲ ਵੈਪਨ ਵੀ ਰਿਕਵਰ ਹੋਏ ਨੇ ਕਿਸੇ ਵਾਰਦਾਤ ਨੂੰ ਇਲਜਾਮ ਦੇ ਸਕਦੇ ਸੰਗ ਦੋ ਪਿਸਟਲ ਬੱਤੀ ਬੋਰ ਦੇ ਤੇ 10 ਜਿੰਦਾ ਰੌਂਦ ਇਹਨਾਂ ਕੋਲ ਬੱਤੀ ਬੋਰ ਦੇ ਬਰਾਮਦ ਹੋਇਆ ਸਰ ਜੀ ਕਿੰਨੇ ਕੱਢੀਆਂ ਜਾਂਦੇ ਆ ਕਾਨੂੰਨੀ ਤੌਰ ਤੇ ਉਹ ਅੰਡਰ ਸੈਕਸ਼ਨ 307 323 34 ਦੋ ਮੁਕੱਦਮੇ ਗੁਰਮੀਤ ਸਿੰਘ ਧਾਨ ਇੱਕ ਮੁਕੱਦਮਾ 307 ਦਾ ਅਨਮੋਲ ਦੀਪ ਤੇ ਹੈ ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜਨ ਲੰਬੀ ਅਤੇ ਮਲੋਟ ਦੇ ਵਿੱਚ ਦਰਜਨ ਮਕਦਮੇ ਨਹੀਂ ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ